ਇਸ ਸਥਾਨ ਦੇ ਉੱਤੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਾਹਿਬ ਜੀ ਮਹਾਰਾਜ ਪੋਹ ਦੇ ਮਹੀਨੇ ਵਿੱਚ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਤੋਂ ਬਾਅਦ ਪਰਿਵਾਰ ਵਿਛੋੜੇ ਤੋਂ ਹੁੰਦੇ ਹੋਏ ਕੋਟਲਾ ਨਿਹੰਗ ਖਾਂ, ਰੋਪੜ ਭੱਠਾ ਸਾਹਿਬ ਤੋਂ ਹੁੰਦੇ ਹੋਏ, ਜਿੱਥੇ ਅੱਜ ਗੁਰਦੁਆਰਾ ਭੱਠਾ ਸਾਹਿਬ ਬਣਿਆ ਹੋਇਆ ਹੈ, ਉਸ ਸਥਾਨ ਤੋਂ ਹੁੰਦੇ ਹੋਏ ਜਦੋਂ ਚਮਕੌਰ ਸਾਹਿਬ ਦੀ ਧਰਤੀ ਦੇ ਉੱਤੇ ਪਹੁੰਚਦੇ ਹਨ, ਸਤਿਗੁਰੂ ਜੀ ਡੇਰਾ ਲਾਉਂਦੇ ਹਨ, ਤਾਂ ਸਭ ਤੋਂ ਪਹਿਲਾਂ ਇਸ ਸਥਾਨ ਦੇ ਉੱਤੇ ਸਤਿਗੁਰੂ ਜੀ ਆਪਣੇ ਚਰਨ ਪਾਉਂਦੇ ਹਨ। ਇਸ ਸਥਾਨ ਦੇ ਉੱਤੇ ਸਤਿਗੁਰੂ ਜੀ ਜਦੋਂ ਪਹੁੰਚਦੇ ਹਨ ਤਾਂ ਇਹ ਜਿਹੜਾ ਸਥਾਨ ਹੈ, ਉਸ ਸਮੇਂ ਪੋਹ ਦੇ ਮਹੀਨੇ ਵਿੱਚ 1704 ਈਸਵੀ ਵਾਲੇ ਦਿਨ ਇਹ ਸਥਾਨ ਜੋ ਹੈ, ਇਹ ਉਹ ਗੜ੍ਹੀ ਦੇ ਮਾਲਕਾਂ ਦਾ ਬਾਗ ਸੀ, ਜਿਸ ਚਮਕੌਰ ਦੀ ਗੜ੍ਹੀ ਨੂੰ, ਕੱਚੀ ਗੜ੍ਹੀ ਨੂੰ ਅਸੀਂ ਬਹੁਤ ਹੀ ਜ਼ਿਆਦਾ ਪਾਵਨ ਤੇ ਸ਼ਰਧਾ ਭਾਵਨਾ ਦੇ ਨਾਲ ਸੀਸ ਝੁਕਾਉਂਦੇ ਹਾਂ, ਯਾਦ ਕਰਦੇ ਹਾਂ, ਜਿਸ ਅੱਗੇ ਦੁਨੀਆ ਦੇ ਵੱਡੇ ਵੱਡੇ ਮਹਾਨ ਆਗੂਆਂ ਦਾ, ਮਹਾਨ ਪੁਰਖਾਂ ਦਾ ਸੀਸ ਝੁਕਦਾ ਹੈ, ਵਿਦਵਾਨਾਂ ਦੇ ਸੀਸ ਝੁਕਦਾ ਹੈ। ਪੰਜ ਪਿਆਰੇ ਸਤਿਗੁਰੂ ਜੀ ਦੇ ਨਾਲ ਸਨ, 40 ਸਿੰਘ ਨਾਲ ਸਨ। ਸਾਰੇ ਸਿੰਘ ਗੜ੍ਹੀ ਦੇ ਵਿੱਚ ਜਾ ਕੇ ਰੁਕਦੇ ਹਨ ਤੇ ਰਾਤ ਨੂੰ ਹੀ ਉਸੇ ਸਮੇਂ ਜਿਹੜਾ ਉਹ ਗੜ੍ਹੀ ਦਾ ਮਾਲਕ ਸੀ, ਉਸਨੇ ਮੁਗਲਾਂ ਦੀ ਫੌਜਾਂ ਨੂੰ ਇਤਲਾਹ ਦੇ ਦਿੱਤੀ, ਹਾਕਮਾਂ ਨੂੰ ਇਤਲਾਹ ਦਿੱਤੀ ਤੇ ਉਹਨਾਂ ਨੇ ਰਾਤ ਹੀ ਰਾਤ ਗੜ੍ਹੀ ਨੂੰ 10 ਲੱਖ ਦੀ ਗਿਣਤੀ ਵਿੱਚ ਘੇਰਾ ਪਾ ਲਿਆ।
ਦੇਖੋ, ਗੁਰੂ ਘਰ ਕੋਈ ਵੀ ਹੋਵੇ, ਹੈ ਨਾ, ਗੁਰੂ ਘਰ ਤਾਂ ਹਰੇਕ ਬੱਚੇ ਨੂੰ ਕੀ, ਬਜ਼ੁਰਗ ਨੂੰ ਕੀ, ਸਿਆਣੇ ਨੂੰ ਕੀ, ਜੋ ਵੀ ਹੈਗਾ, ਹੈ ਨਾ, ਸਭ ਨੂੰ ਆਉਣਾ ਚਾਹੀਦਾ। ਇਹ ਤੋਂ ਬਿਨਾਂ ਸਾਡੀ ਗਤੀ ਨਹੀਂ। ਸਾਡਾ ਗੁਰੂ ਸਿੱਖ ਇਤਿਹਾਸ ਆ।
ਤੇ ਇੱਥੇ ਮਹਾਰਾਜ ਜੀ ਫਿਰ ਜਦੋਂ ਆਏ ਨਾ ਇੱਥੇ ਦਮਦਮਾ ਸਾਹਿਬ, ਇੱਥੇ ਫਿਰ ਉਹਨਾਂ ਨੇ ਆਰਾਮ ਫਰਮਾਇਆ ਸੀ। ਇਹ ਬਾਗ ਸੀਗਾ ਤੇ ਫਿਰ ਇੱਥੇ ਬੈਠ ਕੇ ਆਰਾਮ ਫਰਮਾਇਆ ਸੀਗਾ। ਤੇ ਫਿਰ ਕਤਲਗੜ੍ਹ ਸਾਹਿਬ ਵੀ ਤਾਂ ਸ਼ਹੀਦ ਹੋਏ ਆ ਤੇ ਆਪ ਗੜ੍ਹੀ ਸਾਹਿਬ ਗੁਰਦੁਆਰੇ ਬੈਠੇ ਦੇਖ ਰਹੇ ਸੀਗੇ ਜਦੋਂ ਸਾਹਿਬਜ਼ਾਦੇ ਸ਼ਹੀਦ ਹੋ ਰਹੇ ਸੀਗੇ, ਲੜ ਰਹੇ ਸੀਗੇ। ਦੇਖੋ, ਇਹ ਸ਼ਹਾਦਤ ਦੇ ਦਿਨ ਚੱਲ ਰਹੇ ਆ, ਮੈਂ ਬੋਲ ਨਹੀਂ ਸਕਦੀ ਜੀ, ਮੈਨੂੰ ਮਨ ਭਰ ਜਾਂਦਾ ਮੇਰਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Hamdard TV ਦੇ ਨਾਲ ਤੁਸੀਂ ਜੁੜੇ ਹੋਏ ਹੋ। ਸੋ ਅਸੀਂ ਚਮਕੌਰ ਸਾਹਿਬ ਦੇ ਵੱਖ-ਵੱਖ ਗੁਰਦੁਆਰਾ ਸਾਹਿਬਾਨ ਦੇ ਦਰਸ਼ਨ ਤੁਹਾਨੂੰ ਕਰਵਾ ਰਹੇ ਹਾਂ। ਸੋ ਇਸ ਸਮੇਂ ਅਸੀਂ ਅੱਜ ਗੁਰਦੁਆਰਾ ਦਮਦਮਾ ਸਾਹਿਬ ਚਮਕੌਰ ਸਾਹਿਬ ਦੇ ਵਿੱਚ ਪਹੁੰਚੇ ਹਾਂ। ਸੋ ਜਿੱਥੇ ਉਰੇ ਦੇ ਇਤਿਹਾਸ ਬਾਰੇ ਜਾਣਾਂਗੇ ਤੇ ਉਰੇ ਆਈਆਂ ਸੰਗਤਾਂ ਦੇ ਨਾਲ ਵੀ ਗੱਲ ਕਰਾਂਗੇ ਕਿ ਉਹ ਇਸ ਸਥਾਨ ਬਾਰੇ ਕੀ ਵਿਚਾਰ ਰੱਖਦੇ ਨੇ, ਕਿੰਨਾ ਕੁ ਲੋਕਾਂ ਨੂੰ ਇਸ ਅਸਥਾਨ ਬਾਰੇ ਪਤਾ ਵਾ ਜਾਂ ਉਹ ਕੀ ਲੋਕਾਂ ਨੂੰ ਹੋਰ ਆਪਣੇ ਸੰਗੀ ਸਾਥੀਆਂ ਨੂੰ ਅਪੀਲ ਕਰਦੇ ਨੇ ਕਿ ਉਹ ਇੱਥੇ ਆਉਣ। ਤੇ ਆਓ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇਸ ਗੁਰਦੁਆਰਾ ਸਾਹਿਬ ਦਮਦਮਾ ਸਾਹਿਬ ਦੇ ਜਿਹੜੇ ਦਰਸ਼ਨ ਆ ਉਹ ਕਰਵਾਉਂਦੇ ਆ। ਆਜੋ ਪਹਿਲਾਂ ਗੁਰਦੁਆਰਾ ਸਾਹਿਬ ਤੋਂ। ਚਮਕੌਰ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੋਂ Hamdard TV ਵੇਖ ਰਹੇ ਸਾਰੇ ਦਰਸ਼ਕਾਂ ਨੂੰ ਅਸੀਂ ਘਰ ਬੈਠੇ ਵੱਖ-ਵੱਖ ਗੁਰਦੁਆਰਾ ਸਾਹਿਬਾਨ ਦੇ ਦਰਸ਼ਨ ਕਰਵਾ ਰਹੇ ਹਾਂ, ਜਿਨ੍ਹਾਂ ਦੇ ਵਿੱਚ ਗੜ੍ਹੀ ਸਾਹਿਬ ਦੀ ਗੱਲ ਕਰੀਏ, ਤਾੜੀ ਸਾਹਿਬ ਦੀ ਗੱਲ ਕਰੀਏ ਜਾਂ ਫਿਰ ਹੁਣ ਅਸੀਂ ਗੁਰਦੁਆਰਾ ਦਮਦਮਾ ਸਾਹਿਬ ਹਾਂ। ਸੋ ਦਮਦਮਾ ਸਾਹਿਬ ਦੀ ਗੱਲ ਕਰਦੇ ਹਾਂ ਕਿ ਇਸ ਅਸਥਾਨ ਦੇ ਉੱਪਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਚਰਨ ਛੋਹ ਪ੍ਰਾਪਤ, ਇਸ ਸਥਾਨ ਜਿਹੜਾ ਸਥਾਨ ਹੈਗਾ ਚਰਨ ਛੋਹ ਪ੍ਰਾਪਤ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ। ਸੋ ਸਾਡੇ ਨਾਲ ਜਸਵੀਰ ਸਿੰਘ ਜੀ ਨੇ, ਹੈੱਡ ਗ੍ਰੰਥੀ ਨੇ ਗੁਰਦੁਆਰਾ ਸਾਹਿਬ ਦੇ, ਉਹਨਾਂ ਨਾਲ ਗੱਲ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇਹ ਤੁਹਾਡਾ ਪੂਰਾ ਨਾਂ ਕੀ ਹੈ ਜੀ? ਤੁਸੀਂ ਐਜ਼ ਕੀ ਸੇਵਾ ਕਰ ਰਹੇ ਹੋ?
ਦਾਸ ਦਾ ਪੂਰਾ ਨਾਮ ਜੀ ਜਸਵੀਰ ਸਿੰਘ ਹੈ ਤੇ ਮੈਂ ਇੱਥੇ ਬਤੌਰ ਗ੍ਰੰਥੀ ਸਿੰਘ ਦੀ ਸੇਵਾ ਨਿਭਾਉਂਦਾ ਹਾਂ ਜੀ।
ਸੋ ਇਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈਗਾ ਦਮਦਮਾ ਸਾਹਿਬ ਦਾ, ਉਹ ਸਾਡੇ ਦਰਸ਼ਕ ਤੁਹਾਨੂੰ ਵੇਖ ਰਹੇ ਤੇ ਤੁਸੀਂ ਸਾਂਝਾ ਕਰੋ।
ਇਸ ਸਥਾਨ ਦੇ ਉੱਤੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਾਹਿਬ ਜੀ ਮਹਾਰਾਜ ਪੋਹ ਦੇ ਮਹੀਨੇ ਵਿੱਚ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਤੋਂ ਬਾਅਦ ਪਰਿਵਾਰ ਵਿਛੋੜੇ ਤੋਂ ਹੁੰਦੇ ਹੋਏ ਕੋਟਲਾ ਨਿਹੰਗ ਖਾਂ, ਰੋਪੜ ਭੱਠਾ ਸਾਹਿਬ ਤੋਂ ਹੁੰਦੇ ਹੋਏ, ਜਿੱਥੇ ਅੱਜ ਗੁਰਦੁਆਰਾ ਭੱਠਾ ਸਾਹਿਬ ਬਣਿਆ ਹੋਇਆ ਹੈ, ਉਸ ਸਥਾਨ ਤੋਂ ਹੁੰਦੇ ਹੋਏ ਜਦੋਂ ਚਮਕੌਰ ਸਾਹਿਬ ਦੀ ਧਰਤੀ ਦੇ ਉੱਤੇ ਪਹੁੰਚਦੇ ਹਨ, ਸਤਿਗੁਰੂ ਜੀ ਡੇਰਾ ਲਾਉਂਦੇ ਹਨ, ਤਾਂ ਸਭ ਤੋਂ ਪਹਿਲਾਂ ਇਸ ਸਥਾਨ ਦੇ ਉੱਤੇ ਸਤਿਗੁਰੂ ਜੀ ਆਪਣੇ ਚਰਨ ਪਾਉਂਦੇ ਹਨ। ਇਹ ਧਰਤੀ ਜੋ ਇਹ ਸਥਾਨ ਹੈ, ਇਹ ਐਸਾ ਪਾਵਨ ਤੇ ਮਹਾਨ ਸਥਾਨ ਹੈ ਜਿੱਥੇ ਸਤਿਗੁਰੂ ਜੀ ਸਭ ਤੋਂ ਪਹਿਲਾਂ ਜਦੋਂ ਚਮਕੌਰ ਸਾਹਿਬ ਦੇ ਵਿੱਚ ਪਹੁੰਚਦੇ ਹਨ, ਇੱਥੇ ਆ ਕੇ ਡੇਰਾ ਲਾਉਂਦੇ ਹਨ, ਇਸ ਧਰਤੀ ਨੂੰ ਭਾਗ ਲਾਉਂਦੇ ਹਨ। ਇਸ ਧਰਤੀ ਦੇ ਉੱਤੇ, ਇਸ ਸਥਾਨ ਦੇ ਉੱਤੇ ਜਿਸ ਦਾ ਨਾਮ ਅੱਜ ਗੁਰਦੁਆਰਾ ਦਮਦਮਾ ਸਾਹਿਬ ਬਣਿਆ ਹੋਇਆ ਹੈ, ਦਸਵੇਂ ਪਾਤਸ਼ਾਹ ਜੀ ਚਰਨ ਛੋਹ ਸਥਾਨ ਹੈ, ਜਿੱਥੇ ਸਤਿਗੁਰੂ ਜੀ ਦੇ ਨਾਲ ਪੋਹ ਦੇ ਮਹੀਨੇ ਵਿੱਚ 6, 7, 8 ਪੋਹ ਵਾਲੇ ਦਿਨ ਹਰ ਸਾਲ ਆਪ ਜੀ ਸਾਰੀਆਂ ਸੰਗਤਾਂ ਜਾਣਦੇ ਵੀ ਹੋ, ਆਪ ਜੀ ਨੂੰ ਜਾਣੂ ਕਰਵਾਉਣਾ ਚਾਹਾਂਗੇ ਕਿ ਬਹੁਤ ਭਾਰੀ ਸ਼ਹੀਦੀ ਜੋੜ ਮੇਲ ਭਰਦਾ ਹੈ। ਸੰਗਤਾਂ ਦਾ ਬਹੁਤ ਭਾਰੀ ਇਕੱਠ ਹੁੰਦਾ ਹੈ। ਸੰਗਤਾਂ ਗੁਰੂ ਸਾਹਿਬ ਦੇ ਜੋ ਸਾਰਾ ਪਰਿਵਾਰ ਹੈ, ਵੱਡੇ ਸਾਹਿਬਜ਼ਾਦੇ ਹਨ, ਉਹਨਾਂ ਦੇ ਬਿਰਾਗ ਦੇ ਵਿੱਚ ਉਹਨਾਂ ਦੇ ਜੋ ਕਿ ਉਸ ਕੁਰਬਾਨੀ ਨੂੰ, ਉਸ ਸ਼ਹਾਦਤ ਨੂੰ ਸੀਸ ਨਿਭਾਉਣ ਦੇ ਲਈ, ਯਾਦ ਕਰਨ ਦੇ ਲਈ, ਉਸ ਨੂੰ, ਉਹ ਸਾਰੀ ਗੱਲ ਨੂੰ, ਉਹ ਸਮੇਂ ਨੂੰ ਮਹਿਸੂਸ ਕਰਨ ਵਾਸਤੇ ਸੰਗਤਾਂ ਦੂਰੋਂ ਦੂਰੋਂ ਇਸ ਸਥਾਨ ਦੇ ਉੱਤੇ ਪਹੁੰਚਦੀਆਂ ਹਨ। ਇਸ ਸਥਾਨ ਦੇ ਉੱਤੇ ਸਤਿਗੁਰੂ ਜੀ ਜਦੋਂ ਪਹੁੰਚਦੇ ਹਨ ਤਾਂ ਇਹ ਜਿਹੜਾ ਸਥਾਨ ਹੈ, ਉਸ ਸਮੇਂ ਪੋਹ ਦੇ ਮਹੀਨੇ ਵਿੱਚ 1704 ਈਸਵੀ ਵਾਲੇ ਦਿਨ ਇਹ ਸਥਾਨ ਜੋ ਹੈ, ਇਹ ਉਹ ਗੜ੍ਹੀ ਦੇ ਮਾਲਕਾਂ ਦਾ ਬਾਗ ਸੀ, ਜਿਸ ਚਮਕੌਰ ਦੀ ਗੜ੍ਹੀ ਨੂੰ, ਕੱਚੀ ਗੜ੍ਹੀ ਨੂੰ ਅਸੀਂ ਬਹੁਤ ਹੀ ਜ਼ਿਆਦਾ ਪਾਵਨ ਤੇ ਸ਼ਰਧਾ ਭਾਵਨਾ ਦੇ ਨਾਲ ਸੀਸ ਝੁਕਾਉਂਦੇ ਹਾਂ, ਯਾਦ ਕਰਦੇ ਹਾਂ, ਜਿਸ ਅੱਗੇ ਦੁਨੀਆ ਦੇ ਵੱਡੇ ਵੱਡੇ ਮਹਾਨ ਆਗੂਆਂ ਦਾ, ਮਹਾਨ ਪੁਰਖਾਂ ਦਾ ਸੀਸ ਝੁਕਦਾ ਹੈ, ਵਿਦਵਾਨਾਂ ਦੇ ਸੀਸ ਝੁਕਦਾ ਹੈ ਤੇ ਜਿਸ ਦੇ ਬਾਰੇ ਪੜ੍ਹ ਕੇ ਦੁਨੀਆ ਦੇ ਜਿੰਨੇ ਵੀ ਵਿਦਵਾਨ ਹਨ, ਬਹੁਤ ਵੱਡੇ ਮਹਾਂਪੁਰਖ ਹਨ, ਜਿਨ੍ਹਾਂ ਨੇ ਇਤਿਹਾਸ ਨੂੰ ਚੰਗੀ ਤਰ੍ਹਾਂ ਪਰਖਿਆ, ਘੋਖਿਆ, ਪੜਤਾਲਿਆ ਹੈ, ਉਹਨਾਂ ਦਾ ਵੀ ਇੱਕ ਵਾਰ ਸੀਸ ਝੁਕ ਜਾਂਦਾ ਹੈ ਤੇ ਉਹ ਵੀ ਬਿਰਾਗ ਦੇ ਵਿੱਚ ਇੱਕ ਵਾਰ ਜ਼ਰੂਰ ਆ ਜਾਂਦੇ ਹਨ। ਤੇ ਇਸ ਸਥਾਨ ਦੇ ਉੱਤੇ ਸਤਿਗੁਰੂ ਜੀ ਜਦੋਂ ਚਮਕੌਰ ਸਾਹਿਬ ਦੀ ਧਰਤੀ ਤੇ ਪਹੁੰਚਦੇ ਹਨ ਤਾਂ ਇਹ ਸਥਾਨ ਦੇ ਉੱਤੇ ਉਸ ਸਮੇਂ ਗੜ੍ਹੀ ਦੇ ਮਾਲਕਾਂ ਦਾ ਬਾਗ ਸੀ, ਉਹਨਾਂ ਦੀ ਜ਼ਮੀਨ ਸੀ ਤੇ ਇੱਥੋਂ ਜਿਹੜੀ ਚਮਕੌਰ ਸਾਹਿਬ ਦੀ ਗੜ੍ਹੀ, ਕੱਚੀ ਗੜ੍ਹੀ ਹੈ, ਉਹ ਸਾਫ਼ ਨਜ਼ਰ ਆਉਂਦੀ ਸੀ। ਸਤਿਗੁਰੂ ਜੀ ਨੇ ਜਦੋਂ ਚਾਰੇ ਪਾਸੇ ਆਪਣੀ ਨਜ਼ਰ ਘੁਮਾਈ ਤਾਂ ਸਤਿਗੁਰੂ ਜੀ ਨੇ ਸਿੰਘਾਂ ਨੂੰ ਆਖਿਆ ਕਿ ਠੰਡ ਦਾ ਮਹੀਨਾ ਹੈ, ਬਹੁਤ ਜ਼ਿਆਦਾ ਠੰਡ ਪੈ ਰਹੀ ਹੈ, ਮੌਸਮ ਵੀ ਖਰਾਬ ਹੈ ਤੇ ਸਿੰਘ ਜਿਹੜੇ ਜ਼ਖਮੀ ਵੀ ਹਨ, ਬੇਆਰਾਮੀ ਵਿੱਚ ਹਨ, ਜੇ ਸਾਨੂੰ ਰਾਤ ਰੁਕਣਾ ਪੈ ਜਾਵੇ ਤਾਂ ਜੋ ਗੜ੍ਹੀ ਵਾਲਾ ਸਥਾਨ ਹੈ ਉਹ ਸਾਡੇ ਵਾਸਤੇ ਬਹੁਤ ਸਹੀ ਹੋਵੇਗਾ, ਲਾਭਦਾਇਕ, ਸੁਖਦਾਇਕ ਹੋਵੇਗਾ। ਉਹ ਇੱਕ ਸਹੀ ਸਥਾਨ ਹੋਵੇਗਾ ਜਿੱਥੇ ਅਸੀਂ ਰਾਤ ਰੁਕ ਸਕਦੇ ਹਾਂ ਬਿਨਾਂ ਕਿਸੇ ਚਿੰਤਾ ਤੋਂ, ਬਿਨਾਂ ਕਿਸੇ ਪਰੇਸ਼ਾਨੀ ਤੋਂ। ਤਾਂ ਸਤਿਗੁਰੂ ਜੀ ਨੇ ਦੋ ਸਿੰਘਾਂ ਨੂੰ ਭੇਜਿਆ ਕਿ ਤੁਸੀਂ ਇਸ ਗੜ੍ਹੀ ਦੇ ਮਾਲਕਾਂ ਦੇ ਨਾਲ ਜਾ ਕੇ ਗੱਲ ਕਰੋ। ਜਦੋਂ ਦੋ ਸਿੰਘਾਂ ਨੂੰ ਗੜ੍ਹੀ ਦੇ ਮਾਲਕਾਂ ਦੇ ਨਾਲ ਗੱਲ ਕਰਨ ਵਾਸਤੇ ਭੇਜਿਆ ਕਿ ਇਹ ਆਪ ਜੀ ਦੀ ਗੜ੍ਹੀ ਦਸਵੇਂ ਪਾਤਸ਼ਾਹ ਅਨੰਦਪੁਰ ਸਾਹਿਬ ਵਾਲੇ ਗੁਰੂ ਚਮਕੌਰ ਸਾਹਿਬ ਦੀ ਧਰਤੀ ਤੇ ਪਹੁੰਚੇ ਹਨ, ਉਹ ਇੱਕ ਆਪ ਜੀ ਦੇ ਗੜ੍ਹੀ ਨੂੰ ਲੈਣਾ ਚਾਹੁੰਦੇ ਹਨ, ਇਸ ਦੇ ਵਿੱਚ ਸਿੰਘਾਂ ਸਮੇਤ ਇੱਕ ਰਾਤ ਰੁਕਣਾ ਚਾਹੁੰਦੇ ਹਨ। ਤਾਂ ਉਹ ਜਿਹੜੇ ਗੜ੍ਹੀ ਦੇ ਮਾਲਕ ਹਨ, ਪਹਿਲਾਂ ਉਹ ਗੜ੍ਹੀ ਨੂੰ ਦੇਣ ਵਾਸਤੇ, ਆਪਣੀ ਗੜ੍ਹੀ ਛੱਡਣ ਵਾਸਤੇ ਇਨਕਾਰ ਕਰ ਦਿੰਦੇ ਹਨ। ਸਿੰਘ ਸਤਿਗੁਰੂ ਜੀ ਨੂੰ ਆ ਕੇ ਦੱਸਦੇ ਨੇ, ਸਤਿਗੁਰੂ ਜੀ, ਗੜ੍ਹੀ ਦੇ ਮਾਲਕ ਗੜ੍ਹੀ ਦੇਣ ਦੇ ਲਈ ਤਿਆਰ ਨਹੀਂ ਹਨ, ਮੰਨਦੇ ਨਹੀਂ ਹਨ। ਤਾਂ ਸਤਿਗੁਰੂ ਜੀ ਨੇ ਸਮਝਿਆ, ਸਤਿਗੁਰੂ ਜੀ ਨੂੰ ਅੰਤਰਜਾਮੀ ਸਨ, ਜਾਣੀ ਜਾਣ ਸਨ। ਸਤਿਗੁਰੂ ਜੀ ਨੇ ਆਖਿਆ, ਇਹ 500 ਸੋਨੇ ਦੀਆਂ ਮੋਹਰਾਂ ਲੈ ਜਾਓ, ਉਹਨਾਂ ਨੂੰ ਦੇ ਦਿਓ ਤੇ ਆਖੋ ਆਪ ਜੀ ਦੀ ਗੜ੍ਹੀ ਅਸੀਂ ਖਰੀਦਣ ਦੇ ਲਈ ਤਿਆਰ ਹਾਂ, ਗੜ੍ਹੀ ਦਾ ਜੋ ਆਪ ਜੀ ਵਾਜਬ ਮੁੱਲ ਚਾਹੁੰਦੇ ਹੋ ਪਾਉਣ ਦੇ ਲਈ ਸਤਿਗੁਰੂ ਜੀ ਤਿਆਰ ਹਨ। ਤਾਂ ਗੜ੍ਹੀ ਦੇ ਮਾਲਕ ਦੋ ਭਰਾ ਸਨ, ਰਾਏ ਜਗਤ ਸਿੰਘ ਤੇ ਰੂਪ ਚੰਦ। ਦੋਵਾਂ ਭਰਾਵਾਂ ਵਿੱਚੋਂ ਇੱਕ ਭਰਾ ਨੇ ਗੜ੍ਹੀ ਦਾ ਜੋ ਆਪਣਾ ਹਿੱਸਾ ਸੀ ਉਹ ਵੇਚ ਦਿੱਤਾ ਤੇ ਜਿਹੜਾ ਦੂਸਰਾ ਭਰਾ ਸੀ ਉਹ ਜਾ ਕੇ ਰੋਪੜ ਦੇ ਵਿੱਚ, ਜਿੱਥੇ ਮੁਗਲ ਫੌਜਾਂ ਸਤਿਗੁਰੂ ਜੀ ਦੇ ਪਰਿਵਾਰ ਨੂੰ ਲੱਭ ਰਹੀਆਂ ਸਨ, ਭਾਲ ਰਹੀਆਂ ਸਨ, ਤੇ ਉਹਨਾਂ ਨੂੰ ਜਾ ਕੇ ਇਤਲਾਹ ਦੇ ਦਿੰਦਾ ਹੈ। ਤੇ ਉਹ ਗੜ੍ਹੀ ਦੀ ਜਿਹੜੀ ਮੁੱਲ ਹੈ ਉਸ ਨੂੰ ਪਾਉਣ ਤੋਂ ਬਾਅਦ ਉੱਥੇ ਜਾ ਕੇ ਇਤਲਾਹ ਦਿੰਦੇ ਹਨ ਤੇ ਸਤਿਗੁਰੂ ਜੀ ਇੱਧਰ ਆ ਕੇ ਸਿੰਘ ਕਹਿ ਦਿੰਦੇ ਨੇ, ਸਤਿਗੁਰੂ ਜੀ, ਗੜ੍ਹੀ ਦੇ ਮਾਲਕ ਮੁੱਲ ਪਾਉਣ ਦੇ ਲਈ ਤਿਆਰ ਹੋ ਗਏ ਹਨ, ਉਹਨਾਂ ਨੇ ਸੋਨੇ ਦੀਆਂ ਮੋਹਰਾਂ ਰੱਖ ਲਈਆਂ, ਆਪਾਂ ਗੜ੍ਹੀ ਵਿੱਚ ਜਾ ਕੇ ਨਿਸ਼ਚਿੰਤ ਹੋ ਕੇ ਰੁਕ ਸਕਦੇ ਹਾਂ, ਠਹਿਰ ਸਕਦੇ ਹਾਂ। ਤਾਂ ਸਤਿਗੁਰੂ ਜੀ ਸਿੰਘਾਂ ਸਮੇਤ, ਵੱਡੇ ਸਾਹਿਬਜ਼ਾਦਿਆਂ ਸਮੇਤ ਤੇ ਪੰਜ ਪਿਆਰੇ, ਉਹ ਪੰਜ ਪਿਆਰੇ ਜਿਨ੍ਹਾਂ ਨੂੰ 1699 ਵਿੱਚ ਵਿਸਾਖੀ ਵਾਲੇ ਦਿਨ ਸਤਿਗੁਰੂ ਜੀ ਨੇ ਸਭ ਤੋਂ ਪਹਿਲਾਂ ਅੰਮ੍ਰਿਤ ਪਾਨ ਕਰਵਾਇਆ ਸੀ, ਜਿਨ੍ਹਾਂ ਕੋਲੋਂ ਆਪ ਅੰਮ੍ਰਿਤ ਛਕਿਆ ਸੀ। ਤੇ ਉਹ ਪੰਜ ਪਿਆਰੇ ਸਤਿਗੁਰੂ ਜੀ ਦੇ ਨਾਲ ਸਨ, 40 ਸਿੰਘ ਨਾਲ ਸਨ। ਸਾਰੇ ਸਿੰਘ ਗੜ੍ਹੀ ਦੇ ਵਿੱਚ ਜਾ ਕੇ ਰੁਕਦੇ ਹਨ ਤੇ ਰਾਤ ਨੂੰ ਹੀ ਉਸੇ ਸਮੇਂ ਜਿਹੜਾ ਉਹ ਗੜ੍ਹੀ ਦਾ ਮਾਲਕ ਸੀ, ਉਸਨੇ ਮੁਗਲਾਂ ਦੀ ਫੌਜਾਂ ਨੂੰ ਇਤਲਾਹ ਦੇ ਦਿੱਤੀ, ਹਾਕਮਾਂ ਨੂੰ ਇਤਲਾਹ ਦਿੱਤੀ ਤੇ ਉਹਨਾਂ ਨੇ ਰਾਤ ਹੀ ਰਾਤ ਗੜ੍ਹੀ ਨੂੰ 10 ਲੱਖ ਦੀ ਗਿਣਤੀ ਵਿੱਚ ਘੇਰਾ ਪਾ ਲਿਆ। ਤੇ ਆਪਾਂ ਸਾਰੇ ਜਾਣਦੇ ਹੀ ਹਾਂ ਤੇ ਇਹ ਸਥਾਨ ਦੇ ਉੱਤੇ ਬਹੁਤ ਪਾਵਨ ਸਰੋਵਰ ਵੀ ਬਣਿਆ ਹੋਇਆ ਹੈ, ਜਿਸ ਵਿੱਚ ਸੰਗਤਾਂ ਦੂਰੋਂ ਦੂਰੋਂ ਆ ਕੇ ਇਸ਼ਨਾਨ ਕਰਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ, ਆਪਣੇ ਦੁੱਖ ਧੋਂਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸੀ ਭਾਈ ਜਸਵੀਰ ਸਿੰਘ, ਹੈੱਡ ਗ੍ਰੰਥੀ ਗੁਰਦੁਆਰਾ ਦਮਦਮਾ ਸਾਹਿਬ, ਜਿਨ੍ਹਾਂ ਨੇ ਇੱਕ ਇੱਕ ਗੱਲ ਦੱਸੀ ਆ ਕਿ ਕਿਸ ਤਰ੍ਹਾਂ ਇੱਥੇ ਗੁਰੂ ਸਾਹਿਬਾਨ ਆਏ। ਸਭ ਤੋਂ ਪਹਿਲਾਂ ਜਿਹੜਾ ਠਹਿਰਾਓ ਸੀਗਾ ਉਹਨਾਂ ਦਾ ਇੱਥੇ ਗੁਰਦੁਆਰਾ ਦਮਦਮਾ ਸਾਹਿਬ ਸੀ, ਉਸ ਤੋਂ ਬਾਅਦ ਹੀ ਅੱਗੇ ਚਮਕੌਰ ਸਾਹਿਬ ਦੇ ਵਿੱਚ ਗਏ ਨੇ, ਕਿਸ ਤਰ੍ਹਾਂ ਗੜ੍ਹੀ ਖਰੀਦੀ ਆ। ਸੋ ਇਹ ਸਾਰੀ ਜਾਣਕਾਰੀ ਤੁਹਾਨੂੰ ਇਹਨਾਂ ਨੇ ਦੱਸੀ ਆ ਤੇ ਤੁਸੀਂ ਇਸ ਜਾਣਕਾਰੀ ਨੂੰ ਹੋਰ ਵੀ ਲੋਕਾਂ ਤੱਕ ਸਾਂਝੀ ਕਰੋ ਤੇ ਜੋ ਹੋਰ ਇੱਥੇ ਸੰਗਤਾਂ ਨੇ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ ਤੇ ਤੁਸੀਂ ਗੁਰਦੁਆਰਾ ਸਾਹਿਬ ਦੇ ਤੁਸੀਂ ਦਰਸ਼ਨ ਵੀ ਜਿਹੜਾ ਨਾਲ ਦੀ ਨਾਲ ਕਰ ਰਹੇ ਹੋ।
ਦੇਖੋ, ਗੁਰੂ ਘਰ ਕੋਈ ਵੀ ਹੋਵੇ, ਹੈ ਨਾ, ਗੁਰੂ ਘਰ ਤਾਂ ਹਰੇਕ ਬੱਚੇ ਨੂੰ ਕੀ, ਬਜ਼ੁਰਗ ਨੂੰ ਕੀ, ਸਿਆਣੇ ਨੂੰ ਕੀ, ਜੋ ਵੀ ਹੈਗਾ ਹੈ ਨਾ, ਸਭ ਨੂੰ ਆਉਣਾ ਚਾਹੀਦਾ। ਇਹ ਤੋਂ ਬਿਨਾਂ ਸਾਡੀ ਗਤੀ ਨਹੀਂ। ਸਾਡਾ ਗੁਰੂ ਸਿੱਖ ਇਤਿਹਾਸ ਆ। ਤੇ ਅਸੀਂ ਇੱਧਰੋਂ ਆਏ ਹਾਂ ਫਤਿਹਗੜ੍ਹ ਸਾਹਿਬ ਤੋਂ, ਜਿੱਦਾਂ ਸਾਨੂੰ ਪਤਾ ਨਹੀਂ, ਅਸੀਂ ਪੁੱਛ ਪੁੱਛ ਕੇ ਆਏ ਹਾਂ ਦਮਦਮਾ ਸਾਹਿਬ। ਤੇ ਇੱਥੇ ਹੀ ਪੁੱਛਿਆ ਆ ਕੇ ਤੇ ਸਾਨੂੰ ਦੱਸਦੇ ਨੇ ਇਤਿਹਾਸ ਹੈ ਸਾਡੇ ਗੁਰੂਆਂ ਦਾ, ਤੇ ਇੱਥੇ ਦਰਸ਼ਨ ਕਰਨ ਆਏ ਹਾਂ।
ਠੀਕ ਹੈ ਜੀ। ਲੋਕਾਂ ਨੂੰ ਅਪੀਲ ਕਰੋਗੇ ਕਿ ਵੀ?
ਜ਼ਰੂਰ ਜੀ, ਲੋਕਾਂ ਨੂੰ ਅਪੀਲ ਕਰਾਂਗੇ, ਜਾਓ ਗੁਰੂ ਦੇ ਦਰਸ਼ਨ ਕਰੋ, ਹੈ ਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਂ ਜੀ ਤੁਹਾਡਾ ਜੀ?
ਮੇਰਾ ਨਾਮ ਮਨਜੀਤ ਕੌਰ ਹੈ ਜੀ।
ਮਨਜੀਤ ਕੌਰ ਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਜੀ, ਦੇਖੋ, ਇਹ ਸ਼ਹਾਦਤ ਦੇ ਦਿਨ ਚੱਲ ਰਹੇ ਆ, ਮੈਂ ਬੋਲ ਨਹੀਂ ਸਕਦੀ ਜੀ, ਮੈਨੂੰ ਮਨ ਭਰ ਜਾਂਦਾ ਮੇਰਾ ਵੀ ਮਹਾਰਾਜ ਜੀ, ਆਪਣਾ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪਣੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ ਇੱਥੇ ਸ਼ਹੀਦ ਕਰਵਾਏ। ਸੱਚੇ ਪਾਤਸ਼ਾਹ ਜੀ ਨੇ ਆਪਣੇ ਦੋ ਆਪਣੇ ਪਿਆਰੇ ਵੀ, ਜਿਹੜੇ ਆਪਣਾ ਦੋ ਪਿਆਰੇ ਵੀ ਸ਼ਹੀਦ ਹੋਏ। ਤੇ ਇੱਥੇ ਮਹਾਰਾਜ ਜੀ ਫਿਰ ਜਦੋਂ ਆਏ ਨਾ ਇੱਥੇ ਦਮਦਮਾ ਸਾਹਿਬ, ਇੱਥੇ ਫਿਰ ਉਹਨਾਂ ਨੇ ਆਰਾਮ ਫਰਮਾਇਆ ਸੀ। ਇਹ ਬਾਗ ਸੀਗਾ ਤੇ ਫਿਰ ਇੱਥੇ ਬੈਠ ਕੇ ਆਰਾਮ ਫਰਮਾਇਆ ਸੀਗਾ। ਤੇ ਫਿਰ ਕਤਲਗੜ੍ਹ ਸਾਹਿਬ ਵੀ ਤਾਂ ਸ਼ਹੀਦ ਹੋਏ ਆ ਤੇ ਆਪ ਗੜ੍ਹੀ ਸਾਹਿਬ ਗੁਰਦੁਆਰੇ ਬੈਠੇ ਦੇਖ ਰਹੇ ਸੀਗੇ ਜਦੋਂ ਸਾਹਿਬਜ਼ਾਦੇ ਸ਼ਹੀਦ ਹੋ ਰਹੇ ਸੀਗੇ, ਲੜ ਰਹੇ ਸੀਗੇ।
ਲੜਾਈ ਹੋਈ।
ਤੇ ਫਿਰ ਜਦੋਂ ਆਪਣੇ ਪਿਆਰੇ ਤਿੰਨ ਰਹਿ ਗਏ, ਫਿਰ ਉਹਨਾਂ ਨੇ ਕਿਹਾ ਵੀ ਮਹਾਰਾਜ ਜੀ, ਤੁਸੀਂ ਇੱਥੋਂ ਚਲੇ ਜਾਓ। ਰਾਤ ਦਾ ਟਾਈਮ ਸੀਗਾ ਤੇ ਮਹਾਰਾਜ ਜੀ ਕਹਿੰਦੇ ਵੀ ਨਹੀਂ, ਅਸੀਂ ਤੁਹਾਨੂੰ ਛੱਡ ਕੇ ਨਹੀਂ ਜਾ ਸਕਦੇ ਅਸੀਂ। ਤੇ ਉਹ ਕਹਿੰਦੇ ਨਹੀਂ ਵੀ ਪਿਤਾ ਜੀ ਤੁਸੀਂ, ਸਤਿਗੁਰੂ ਜੀ ਤੁਸੀਂ ਜਾਓ, ਵੀ ਅਗਰ ਤੁਸੀਂ ਦੀਨ ਦੁਨੀਆ ਤੇ ਰਹੋਗੇ ਤੇ ਸਾਡੀ ਵੀ ਅਗਵਾਈ ਹੁੰਦੀ ਰਹੂਗੀ। ਤੇ ਮਹਾਰਾਜ ਜੀ ਕਹਿੰਦੇ ਵੀ ਠੀਕ ਆ, ਜੇ ਅਸੀਂ ਜਾਣਾ ਹੈ ਤੇ ਫਿਰ ਅਸੀਂ ਚੋਰੀ ਛੁਪੇ ਨਹੀਂ, ਅਸੀਂ ਫਿਰ ਉੱਥੋਂ ਗੁਰਦੁਆਰਾ ਤਾੜੀ ਸਾਹਿਬ ਤੋਂ ਤਾੜੀ ਮਾਰ ਕੇ ਫਿਰ ਉੱਥੋਂ ਗਏ ਆ ਅੱਗੇ। ਤੇ ਹਾਂਜੀ, ਫਿਰ ਮਾਛੀਵਾੜਾ।
ਅਪੀਲ ਕਰਨੀ ਚਾਹੋਗੇ ਕਿ ਲੋਕਾਂ ਨੂੰ ਇੱਥੇ?
ਹਾਂਜੀ, ਹਾਂਜੀ, ਹਾਂਜੀ। ਮੈਂ ਇਹੀ ਕਹਿਣਾ ਚਾਹੁੰਦੀ ਹਾਂ ਜੀ, ਅੱਜ ਕੱਲ੍ਹ ਦੇ ਬੱਚਿਆਂ ਨੂੰ, ਬੱਚੀਆਂ ਨੂੰ ਵੀ ਖਾਲਸਾ ਪੰਥ ਨਾਲ ਜੁੜੋ, ਆਪਣਾ ਅੰਮ੍ਰਿਤ ਛਕੋ, ਖੰਡੇ ਬਾਟੇ ਦਾ ਅੰਮ੍ਰਿਤ ਛਕੋ, ਗੁਰਸਿੱਖੀ ਧਾਰਨ ਕਰੋ। ਜਿੰਨਾ ਹੋ ਸਕਦਾ, ਜਿੰਨਾ ਹੋ ਸਕਦਾ ਆਪਣੇ ਗੁਰੂ ਧਾਮਾਂ ਨਾਲ ਜੁੜੋ, ਆਪਣੇ ਗੁਰਦੁਆਰੇ ਆਓ, ਆਪਣਾ ਇਤਿਹਾਸ ਆਪਣੇ ਬੱਚਿਆਂ ਨੂੰ ਲੈ ਕੇ ਆਓ ਤੇ ਆਪਣੀ ਗੁਰਸਿੱਖੀ ਵਿੱਚ ਜੁੜੋ। ਆਪਣਾ ਜਿੰਨਾ ਹੋ ਸਕਦਾ ਆਪਣਾ ਪੂਰਨ ਆਪਣੇ ਰੂਪ ਵਿੱਚ ਆਓ, ਆਪਣੇ ਰੋਮ ਨਾ ਕਟਵਾਓ, ਆਪਣੀ ਬੇਅਦਬੀ ਨਾ ਕਰੋ ਰੋਮਾਂ ਦੀ। ਤੇ ਹਾਂਜੀ, ਆਪਣਾ ਬਾਣਾ ਸਹੀ ਰੱਖੋ, ਆਪਣੇ ਕਲਚਰ ਜਿਹੜਾ, ਆਪਣੇ ਕਲਚਰ ਨੂੰ ਨਾ ਭੁੱਲੋ। ਬਸ ਮੈਂ ਇਹੀ, ਹਾਂਜੀ, ਪੰਜਾਬੀ 'ਚ ਬੋਲੋ, ਬੱਚਿਆਂ ਨੂੰ ਆਪਣੀ ਪੰਜਾਬੀ ਸਿਖਾਓ। ਠੀਕ ਹੈ, ਹਾਂਜੀ, ਬਸ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।